ਦੇਖੋ ਗੱਲ ਇਸ ਤਰ੍ਹਾਂ ਮੈਂ ਉਸ ਦਿਨ ਵੀ ਇੱਕ ਗੱਲ ਕਹੀ ਸੀ ਕਲੀਅਰ ਕੀਤੀ ਸੀ ਕਿ ਇਹਨਾਂ ਤੋਂ ਕੋਈ ਰਿਕਵਰੀ ਨਹੀਂ ਹੋਣੀ ਨਾ ਹੀ ਇਸ ਕੇਸ ਦੇ ਵਿੱਚ ਰਿਕਵਰੀ ਹੈ ਨਾ ਹੀ ਇਸ ਕੇਸ ਦੇ ਵਿੱਚ ਕੋਈ ਲਿੰਕ ਬਣਦਾ ਹੈ ਇਹਨਾਂ ਤਿੰਨਾਂ ਬੰਦਿਆਂ ਦਾ ਸੋ ਇਹਨਾਂ ਨੇ ਰਿਮਾਂਡ ਲਿਆ ਜਾਣ ਬੁੱਝ ਕੇ ਲਿਆ ਤੇ ਅੱਜ ਪੇਸ਼ ਤਰਨ ਕਰਨਾ ਹੈ ਪਰ ਮੈਂ 100% ਲੈ ਕੇ ਦੇ ਦੇਣਾ ਇਹਨਾਂ ਕੋਲ ਕੋਈ ਰਿਕਵਰੀ ਹੈ ਹੀ ਨਹੀਂ ਕਿਉਂਕਿ ਜਿਹੜਾ ਇਹਨਾਂ ਨੇ ਕਿਹਾ ਸੀ ਸਰੋਪੇ ਦੇ ਸੌਰੀ ਇਹਨਾਂ ਨੇ ਕਿਹਾ ਸੀ ਕਮਰਕਸੇ ਦੇ ਨਾਲ ਲੜਕੀ ਦਾ ਗਲ ਕੁੱਟਿਆ ਪੁਲਿਸ ਇਨਵੈਸਟੀਗੇਸ਼ਨ ਦੇ ਮਤਾਬਕ ਇਹਨਾਂ ਨੇ ਕਿਹਾ ਸੀ ਤਾਂ ਉਹ ਜਿਹੜਾ ਕੱਪੜਾ ਸੀ ਉਹ ਕਹਿੰਦੇ ਸਾੜ ਦਿੱਤਾ ਗਿਆ ਇਸ ਕੇਸ ਦੇ ਵਿੱਚ ਕੋਈ ਵੈਪਨ ਹੈ ਹੀ ਨਹੀਂ ਤੇ ਵੈਪਨ ਹੈ ਨਹੀਂ ਤੇ ਫਿਰ ਰਿਕਵਰੀ ਹੈ ਨਹੀਂ ਮੋਬਾਈਲ ਸੀ ਜਿਹੜਾ ਉਸ ਦਿਨ ਮੁਲਜ਼ਮ ਨੇ ਕੋਰਟ ਦੇ ਅੰਦਰ ਹੀ ਕਹਿਤਾ ਸੀ ਕਿ ਜੱਸਾ ਵੇ ਮੈਂ ਮੋਬਾਈਲ ਇਹਨਾਂ ਨੂੰ ਦੇ ਚੁੱਕਾ ਤਾਂ ਮੋਬਾਈਲ ਦੀ ਗੱਲ ਵੀ ਖਤਮ ਹੋ ਗਈ ਸੋ ਮੈਨੂੰ ਨਹੀਂ ਲੱਗਦਾ ਕਿ ਕੋਈ ਪ੍ਰੈਜ਼ੈਂਟ ਕੋਈ ਰਿਕਵਰੀ ਰਹਿ ਗਈ ਹੋਵੇ ਇਹ ਬਲਾਈਂਡ ਮਰਡਰ ਹੈ ਇਹ ਚ ਕੋਈ ਲਿੰਕ ਨਹੀਂ ਬਣਦਾ ਤੇ ਜਾਣ ਬੁੱਝ ਕੇ ਕਰ ਰਹੀ ਹੈ ਆਪਣਾ ਤੁਸੀਂ ਕਹਿ ਰਹੇ ਹੋ ਕਿ ਇਹ ਬਲਾਈਂਡ ਹੈ ਪਰ ਦੂਸਰੇ ਪਾਸੇ ਤਾਂ ਜ਼ਿੰਮੇਵਾਰੀਆਂ ਨਹੀਂ ਹੈ ਯਾਨੀ ਦਰਨ ਕਿ ਇਹ ਤਰੀਕੇ ਨੂੰ ਕੀਤਾ ਹੋਵੇ ਇਸ ਮਨਸਾ ਦੇ ਨਹੀਂ ਨਹੀਂ ਉਹ ਜ਼ਿੰਮੇਵਾਰੀਆਂ ਜਿਹੜੀਆਂ ਨੇ ਸਰਕਾਰ ਦੀ ਚਾਲ ਹੈ ਉਸ ਲੜਕੀ ਨੂੰ ਨਫ਼ਰਤ ਕਰਨ ਵਾਲੇ ਲੱਖਾਂ ਲੋਕ ਇੱਕ ਉਹਦੀ ਵੀਡੀਓ ਆਈ ਹੈ ਪਿੱਛੇ ਜਿਹੜਾ ਦੋ ਚਾਰ ਦਿਨ ਹੋ ਗਏ ਯਾਰ ਇਹੋ ਜਿਹੇ ਲੋਕ ਵੀ ਇਸ ਧਰਤੀ ਤੇ ਰਹਿੰਦੇ ਨੇ ਮੈਨੂੰ ਲੱਗਦਾ ਚਾਹੇ ਪੁਲਿਸ ਮੁਲਾਜ਼ਮ ਵੀ ਹੋਵੇ ਜਿੰਦੀ ਜਵਾਨ ਬੇਟੀ ਹੈ ਜਿੰਦੀ ਜਵਾਨ ਕੁੜੀ ਘਰ ਹੈ ਉਹ ਇਸ ਚੀਜ਼ ਨੂੰ ਲਾਈਕ ਨਹੀਂ ਕਰਦੇ ਹਰ ਬੰਦਾ ਉਹਨੂੰ ਨਫ਼ਰਤ ਕਰਦਾ ਜਿੰਦੇ ਬੱਚੇ ਜਵਾਨ ਜਿਹੜਾ ਸੁਸਾਇਟੀ ਨੂੰ ਬਿਲੋਂਗ ਕਰਦਾ ਹੈ ਹਰ ਬੰਦਾ ਇਹੋ ਜਿਹੀ ਗੰਦ ਨੂੰ ਨਫ਼ਰਤ ਕਰਦਾ ਹੈ ਇਸ ਗੰਦ ਨੂੰ ਨਫ਼ਰਤ ਕੌਣ ਕੌਣ ਕਰਦੇ ਨੇ ਕਿੰਨੇ ਕਾਂਡ ਕੀਤਾ ਹੈ ਕਿ ਉਹਨੇ ਸੁਸਾਇਸਾਈਡ ਕੀਤਾ ਹੈ ਦੁਖੀ ਹੋ ਕੇ ਜਾਂ ਉਹਨੂੰ ਮਰਡਰ ਕਿਸ ਨੇ ਕੀਤਾ ਉਹਦਾ ਮੈਟਰੋ ਵਿੱਚ ਐਵੀਡੈਂਸ ਹੈ ਇਹ ਸਿਰਫ ਇਸ ਕਰਕੇ ਜੋੜਿਆ ਜਾ ਰਿਹਾ ਹੈ ਕਿ ਭਾਈ ਅਮਰਤਪਾਲ ਮਹਿਰੋ ਜਾਂ ਇਹਨਾਂ ਦਾ ਜਿਹੜਾ ਗਰੁੱਪ ਸੀ ਉਹ ਜ਼ਿਆਦਾ ਇਹਨਾਂ ਦੇ ਉਲਟ ਬੋਲਦੇ ਸੀ ਪੰਜਾਬ ਦੇ ਸਾਰੇ ਦੇ ਜਿੱਥੇ-ਜਿੱਥੇ ਵੀ ਗਲਤ ਕੰਮ ਹੋਏ ਨੇ ਚਾਹੇ ਡੇਰਿਆਂ 'ਚ ਹੋਏ ਨੇ ਕਿਤੇ ਹੋਏ ਨੇ ਇਸ ਬੰਦੇ ਨੇ ਜਾ ਕੇ ਰੀਓਪਨ ਕੀਤੇ ਨੇ ਉਸ ਤੋਂ ਬਾਅਦ ਇੱਕ ਸਿਸਟਮ ਚੱਲਦਾ ਕਿ ਕਿਸ ਤਰੀਕੇ ਨਾਲ ਭਾਈ ਅਮਰਤਪਾਲ ਮਹਿਰਾ ਨੂੰ ਤੇ ਇਹਨਾਂ ਦੇ ਬੰਦਿਆਂ ਨੂੰ ਝੂਠੇ ਕੇਸਾਂ 'ਚ ਪਸਾਇਆ ਜਾਵੇ ਜੋੜਿਆ ਜਾਵੇ ਸੋ ਸਰਕਾਰ ਉਸ ਮਨਸ਼ਾ ਦੇ ਵਿੱਚ ਕਾਮਯਾਬ ਵੀ ਹੋ ਕਿਸੇ ਸਰਕਾਰ ਤੋਂ ਜਿਹੜੀ ਕਰ ਰਹੇ ਪਰ ਦੂਸਰੇ ਪਾਸੇ ਤਾਂ ਜਿਹੜੇ ਐਵੀਡੈਂਸ ਦੇ ਦਿੱਤੀ ਉਸ ਨੂੰ ਕਿਵੇਂ ਲੱਗ ਸਕੋ ਪਾਸੇ ਸੀਸੀਟੀਵੀ ਕੈਮਰਾ ਦੂਸਰੇ ਪਾਸੇ ਪੋਸਟਮਾਰਟਮ ਦੀ ਰਿਪੋਰਟ ਦੇ ਵਿੱਚ ਆਇਆ ਕਿ ਉਹਨਾਂ ਦਾ ਨਾ ਨਹੀਂ ਸੀਸੀਟੀਵੀ ਜਿਹੜਾ ਜਿਹੜਾ ਸੀਸੀਟੀਵੀ ਕੈਮਰਾ ਹੈ ਜਦ ਤੱਕ ਉਹ ਕੋਰਟ ਦੇ ਵਿੱਚ ਨਹੀਂ ਆਉਂਦਾ 65B ਦਾ ਸਰਟੀਫਿਕੇਟ ਆਊਗਾ ਕੈਮਰਾ ਦਾ ਮਾਲਕ ਕੌਣ ਹੈ ਕੈਮਰੇ 'ਚ ਕਿੰਨੇ ਇਹਨਾਂ ਨੂੰ ਉਹ ਸੀਸੀਟੀਵੀ ਹੈਂਡਓਵਰ ਕੀਤੀ ਇਹ ਅਦਾਲਤਾਂ ਦੇ ਵਿੱਚ ਸਿੰਪਲ ਗੱਲਾਂ ਮੰਨਣ ਯੋਗ ਨਹੀਂ ਹੁੰਦੀਆਂ ਇਹ ਤਾਂ ਬਾਹਰ ਦੀਆਂ ਗੱਲਾਂ ਨੇ ਕੈਮਰੇ ਦੇ ਵਿੱਚ ਦਿਖ ਰਿਹਾ ਹੈ ਫੈਕਟ ਵੀ ਨਹੀਂ ਇਸ ਗੱਲ ਬਾਰੇ ਆਪਾਂ ਅਜੇ ਕੁਝ ਨਹੀਂ ਕਹਿ ਸਕਦੇ ਕੈਮਰਾ ਤਾਂ ਮੈਂ ਤੁਹਾਨੂੰ ਉਦੋਂ ਹੀ ਵੀ ਕਿਹਾ ਸੀ ਕੈਮਰਾ ਤਾਂ ਮੋਦੀ ਤੇ ਅਡਾਨੀ ਨੂੰ ਲੜਾ ਰਿਹਾ ਹੈ ਗੁੱਥਮ ਗੁੱਥੀ ਹੋ ਰਹੇ ਨੇ ਜੇ ਉਹ ਸੱਚ ਹੈ ਤਾਂ ਫਿਰ ਇਹ ਵੀ ਸੱਚ ਹੈ ਉਸ ਤੋਂ ਬਾਅਦ ਉਹ ਬਾਹਰ ਨਿਕਲ ਕੇ ਸਟੇਪ ਕਰਕੇ ਮਾਰਾਂਗੇ ਨਹੀਂ ਬਿਲਕੁਲ ਨਹੀਂ ਇਹ ਗੱਲ ਪੌਸਿਬਲ ਹੀ ਨਹੀਂ ਇਹ ਦੋ ਚਾਰ ਬੰਦੇ ਨੇ ਪੰਜਾਬ ਦੇ ਅੰਦਰ ਜਿਹੜੇ ਪੇਡ ਨੇ ਬੰਦੇ ਜਿਨ੍ਹਾਂ ਨੇ ਅੱਜ ਤੱਕ ਸ਼ਰਮ ਨਹੀਂ ਕੀਤੀ ਚਾਰ ਪੈਸੇ ਲੈ ਕੇ ਉਹਨਾਂ ਨੇ ਪੰਜਾਬ ਦੇ ਉਲਟ ਤੇ ਆਪਦੀ ਕਾਮ ਦੇ ਉਲਟ ਉਹਨਾਂ ਨੇ ਬਕਵਾਸ ਕਰਨੀ ਕਰਨੀ ਹੈ ਕਿਉਂਕਿ ਵਰਲਡ ਦੇ ਵਿੱਚ ਦਿਖਾਉਣਾ ਚਾਹੁੰਦੇ ਨੇ ਕਿ ਜਿਹੜਾ ਨੀਲਾ ਬਾਣਾ ਹੈ ਇਹ ਕੁੜੀਆਂ ਨੂੰ ਚੁੱਕ ਕੇ ਇਹਨਾਂ ਨੇ ਰੇਪ ਕੀਤਾ ਜਦ ਕਿ ਸਾਡੀ ਸ਼ੁਰੂ ਤੋਂ ਲੈ ਕੇ 300 ਸਾਲ ਤੋਂ ਇੱਕੋ ਹੀ ਹੈ ਕਿ ਜਦ ਸਿੱਖ ਇਕੱਠੇ ਹੁੰਦੇ ਨੇ ਤਾਂ ਇੱਕ ਲਬਜ ਹੁੰਦਾ ਹੈ ਚਾਹੇ ਤੇਰੀ ਧੀ ਹੋ ਮੇਰੀ ਧੀ ਆ ਚਾਹੇ ਤੇਰੀ ਭੈਣ ਹੋ ਮੇਰੀ ਭੈਣ ਹੈ ਤਾਂ ਇਹ ਕਲਚਰ ਜਿਹੜਾ ਇਹ ਸਿੱਖਾਂ ਦਾ ਇਹ ਕਲਚਰ ਉਹਨਾਂ ਲੋਕਾਂ ਦਾ ਹੈ ਜਿਨ੍ਹਾਂ ਨੇ 84 ਦੇ ਅੰਦਰ ਸਿੱਖਾਂ ਦੀਆਂ ਕੁੜੀਆਂ ਦਾ ਰੇਪ ਕੀਤਾ ਸੀ ਸਾਨੂੰ ਕੰਪੇਅਰ ਕਰਕੇ ਸਾਡਾ ਜਿਹੜਾ ਸਟੇਟਸ ਬਣਿਆ ਹੋਇਆ ਉਹਨੂੰ ਖਤਮ ਕਰਨ ਤੇ ਇਹ ਲੱਗੀ ਹੋਈ ਹੈ ਹਿੰਦੁਸਤਾਨ ਦੀ ਹਕੂਮਤ ਚਾਰਾ ਸਾਹਿਬ ਅਜੇ ਤੱਕ ਕੋਈ ਦੀ ਰਿਪੋਰਟ ਵੀ ਨਹੀਂ ਆਈ ਕਿਉਂ ਉਸ ਤੋਂ ਪਹਿਲੇ ਨਹੀਂ ਸਰ ਨਹੀਂ ਨਹੀਂ ਉਹ ਮੈਡੀਕਲ ਦੀ ਰਿਪੋਰਟ ਨਹੀਂ ਆਈ ਡੀਐਨਏ ਕਿਵੇਂ ਆਉਗੀ ਉਸ ਦੇ ਵਿੱਚ ਪੋਸੀਬਲ ਹੈ ਹੀ ਨਹੀਂ ਉਹ ਜਿੱਦਾਂ ਮੈਂ ਮੈਰੋ ਨਾਲ ਗੱਲ ਹੋਈ ਜਾਂ ਸਲੰਡਰ ਬਾਰੇ ਗੱਲ ਬੱਤੀ ਨਹੀਂ ਉਹ ਕੋਈ ਗੱਲ ਨਹੀਂ ਹੋਈ ਮੈਨੂੰ ਪਤਾ ਲੱਗਿਆ ਬੜੇ ਨਜ਼ਦੀਕੀ ਆਦਮੀਆਂ ਤੋਂ ਪਤਾ ਲੱਗਿਆ ਹੈ ਜਿਹੜਾ 2 ਦਿਨ ਤੋਂ ਚੱਲ ਰਿਹਾ ਹੈ ਭਾਈ ਅਮਰਤਪਾਲ ਮੈਰੋ ਸਲੰਡਰ ਕਰਨਾ ਹੈ ਉਹ ਸਰਕਾਰ ਦੇ ਬੰਦੇ ਸਰਕਾਰੀ ਬੋਲੀ ਬੋਲ ਰਹੇ ਨੇ ਸਿਰੇ ਦੀ ਬਕਵਾਸ ਮੈਂ ਸਿੱਧਾ ਲਫ਼ਜ਼ਾਂ ਚ ਕੋ ਗੱਲ ਖਤਮ ਕਰੂੰਗਾ ਉਹ ਸਰਕਾਰ ਦੇ ਬੰਦੇ ਉਸ ਬੰਦੇ ਨੂੰ ਅਰੇਸਟ ਕਰਾਉਣ ਦੇ ਲਈ ਜਾਂ ਇਹਨਾਂ ਦੇ ਆਪ ਦੇ ਕੋਲ ਵੀ ਹੋ ਸਕਦਾ ਹੈ ਤਾਂ ਇੱਕ ਸਿਸਟਮ ਨੂੰ ਕ੍ਰੀਏਟ ਕਰਨ ਦੇ ਲਈ মিডিਆ ਦੇ ਉੱਪਰ ਇੱਕ ਬਕਵਾਸ ਚਲਾਈ ਗਈ ਕਿ ਭਾਈ ਅਮਰਤਪਾਲ ਮਹਿਰੋ ਜਿਹੜਾ ਉਹ ਸਰੈਂਡਰ ਕਰ ਰਿਹਾ ਹੈ ਉਹ ਬੰਦਾ ਕਿੱਥੇ ਹੈ ਸ਼ਾਇਦ ਉਹਨੂੰ ਇਹ ਦਿਖਾ ਰਹੇ ਨੇ ਕਿ ਬੰਦਾ ਇਹਨਾਂ ਦੇ ਕੋਲ ਹੋਵੇ ਬੰਦਾ ਸਰੈਂਡਰ ਕਰਨਾ ਹੈ ਕਿਉਂਕਿ ਉਹਨਾਂ ਦੇ ਫਾਦਰ ਮੇਰੇ ਕੋਲ ਬੈਠੇ ਹੋਏ ਸੋ ਇਹ ਗੱਲਾਂ ਜਿਹੜੀਆਂ ਨੇ ਇਹ ਇੱਕ ਬਕਵਾਸ ਹੈ ਇਹਨਾਂ ਤੇ ਸਾਨੂੰ ਧਿਆਨ ਦੇਣਾ ਚਾਹੀਦਾ ਹੈ ਸਰਕਾਰ ਜਿਹੜੀ ਆਪਦੀ ਚਾਲ ਚੱਲ ਰਹੀ ਹੈ ਉਹ ਆਪਦੀ ਚਾਲ ਚ ਫੇਰ ਪਰਸਪਰ ਪਾਸੇ ਮਲੇਸ਼ੀਆ ਰਾਕੇ ਆਏ ਆ ਮੈਨੂੰ ਸਾਫ ਇਹਦੇ ਮੈਂ ਕਮਲ ਤੇ ਮਲੇਸ਼ੀਆ ਕੁਛ ਤੇ ਕਹਿੰਦੇ ਤੂੰ ਪਹਿਲਾਂ ਇੱਕ ਜੋ ਮਰਜੀ ਬੋਲੀ ਜਾ ਜਿਨ੍ਹਾਂ ਨੇ ਰੇਪ ਦੇ ਅਲੀਗੇਸ਼ਨ ਲਾਤੇ ਜਿਹੜਾ ਬੰਦਾ ਇਹਨਾਂ ਦੀ ਇਨਵੈਸਟੀਗੇਸ਼ਨ ਕਰ ਰਹੀਏ ਬੰਦਾ ਨੂੰ ਕਤਲ ਕਰਨਾ ਚਾਹੁੰਦਾ ਸੀ ਉਸ ਨਾਲ ਮਲੇਸ਼ੀਆ ਜਾਊਗਾ ਤੇ ਫਿਰ ਰਾਹ ਚ ਉੱਥੇ ਖਤਮ ਕਰ ਦਿੰਦਾ ਸੋ ਇੱਕ ਬਾਣੇ ਨੂੰ ਇੱਕ ਨਿਹੰਗ ਸਿੰਘ ਦੇ ਬਾਣੇ ਨੂੰ ਜਾਣ ਕੇ ਡੀਫੇਮ ਕਰਨਾ ਤੇ ਫਿਊਚਰ ਦੇ ਵਿੱਚ ਇਸ ਕੌਮ ਨੂੰ ਬਦਨਾਮ ਕਰਨਾ ਇੱਕ ਬੜੀ ਵੱਡੀ ਗੱਲ ਹੈ ਕਿ ਕੱਲ ਦੇ ਜਿਹੜੀਆਂ ਲੜਕੀਆਂ ਗੰਦੀਆਂ ਵੀਡੀਓ ਪਾਉਂਦੀਆਂ ਨੇ ਉਹਨਾਂ ਨੂੰ ਪੰਜਾਬ ਸਰਕਾਰ ਜਿਹੜੀ ਸਿਕਿਉਰਿਟੀ ਦੇ ਰਹੀ ਕੀ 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 ਮੈਸੇਜ ਦੇ ਰਹੇ ਨੇ ਕਿ ਕੱਲ ਨੂੰ ਬੱਚੇ ਕੱਲ ਨੂੰ ਬੱਚੇ ਜਵਾਨ ਹੋਣਗੇ ਤੁਸੀਂ ਉਹ ਬੀਬੀ ਜੀ ਕਿਸ ਨੇ ਮੈਨੂੰ ਇੱਕ ਤੁਹਾਡੇ ਰਿਪੋਰਟਰ ਨੇ ਵੀਡੀਓ ਭੇਜੀਆ ਨੇ ਲਹਨਤ ਇਹੋ ਜੇ ਅਫਸਰਾਂ ਦੇ ਤੇ ਲਹਨਤ ਇਹੋ ਜੇ ਸਰਕਾਰ ਦੇ ਜਿਹੜੇ ਉਹਨਾਂ ਨੂੰ ਆਪਾਂ ਸਿਕਿਉਰਿਟੀ ਦੇ ਰਹੇ ਆ ਤੇ ਦੂਜੇ ਬਨੇ ਆਪਾਂ ਅਲਿਗੇਸ਼ਨ ਲਾ ਕੇ ਰੇਪ ਦੇ ਅਲਿਗੇਸ਼ਨ ਦੂਜੇ ਬੰਦਿਆਂ ਤੇ ਲਾ ਰਹੇ ਆ ਅਸੀਂ ਪਹੁੰਚਾ ਵੀ ਸਕਦੇ ਹਾਂ ਉਸ ਵੱਲੋਂ ਕਿਹਾ ਜਾ ਰਿਹਾਗਾ ਵੀ ਉਹ ਤੁਹਾਡੇ ਬਈ ਚਲਾ ਗਏਗਾ ਨਹੀਂ ਇਹ ਇੱਕ ਗੱਲ ਬਣਾਈ ਹੈ ਦੇਖੋ ਗੱਲ ਕੋਈ ਪ੍ਰੈਕਟੀਕਲ ਕਿਸੇ ਨੂੰ ਪਤਾ ਨਹੀਂ ਜਦੋਂ ਮੇਰੇ ਨਾਲ ਗੱਲ ਹੀ ਨਹੀਂ ਹੋਈ ਜਾਂ ਤਾਂ ਮੇਰੇ ਨਾਲ ਗੱਲ ਹੁੰਦੀ ਨਾ ਫਿਰ ਤਾਂ ਮੈਂ ਕਹਿੰਦਾ ਜੀ ਉਥੋਂ ਕੈਨੇਡਾ ਜਾਂ ਡਬਈ ਜਾਂ ਅਮਰੀਕਾ 'ਚੋ ਗੱਲ ਹੋਈ ਹੈ ਗੱਲ ਤਾਂ ਕਿਸੇ ਨਾਲ ਹੋਈ ਨਹੀਂ ਹਰ ਬੰਦਾ ਇਸ ਵਕਤ ਨਾ ਫੇਮ ਹੋਣ ਦੇ ਲੈਂ ਦੇ ਲਈ ਉਹ ਆਪ ਦੇ ਕੋਲ ਮਰਤ ਘੱਟ ਗੱਲਾਂ ਬਣਾ ਰਿਹਾ ਕਿ ਮੇਰੀ ਭਾਈ ਅਮਰਤਪਾਲ ਮੇਰੇ ਨਾਲ ਗੱਲ ਹੋਈ ਉਹ ਕਹਿੰਦਾ ਮੇਰੀ ਹੋਈ ਹੈ ਕਿਸੇ ਨਾਲ ਕੋਈ ਗੱਲ ਨਹੀਂ ਮੈਨੂੰ ਤਾਂ ਡਾਊਟ ਹੈ ਸ਼ਾਇਦ ਪੁਲਿਸ ਦੇ ਕੋਲ ਹੀ ਅੱਛਾ ਖਾਰਾ ਸਾਹਿਬ ਕਹਿੰਦੇ ਡਾਕਟਰੀ ਵੀ ਕੀਤੀ ਨਹੀਂ ਸਿਕਾ ਪਰ ਕਿ ਸਰ ਕਿਉਂ ਕਰੂਗਾ ਪਤਾ ਪਰ ਕਿ ਕਰਨੀ ਉਹੋ ਜੀ ਬੀਬੀ ਦੀ ਜਿਹੜੇ ਉਹਦੇ ਅਲੀਗੇਸ਼ਨ ਨੇ ਜੋ ਵੀਡੀਓ ਆ ਰਹੀਆਂ ਨੇ ਉਹ ਰੈਕੀ ਕਰਨ ਦੀ ਲੋੜ ਹੈ ਅੱਛਾ ਖਾਰਾ ਸਾਹਿਬ ਇਹ ਦੱਸੋ ਆਪਣਾ ਜਿਸ ਤਰ੍ਹਾਂ ਪੁਲਿਸ ਮਹਿਰਮ ਕੀਤੀ ਬਹੁਤ ਮਾਹੌਦਾਰ ਜੋ ਫਾਈਲ ਦੇਖੀ ਨਾ ਹਮਾਂ ਬੱਸ ਅੱਜ ਜਦੋਂ ਫੋਟੋ ਵੀ ਮਿਲ ਗਈ ਕਿ ਕਦੋਂ ਮੰਤਵ ਦਿੱਤੀ ਗਿਆ ਸ਼ਰਮ ਆ ਮੈਂ ਤਾਂ ਹੈਰਾਨ ਆ ਕਿ ਜਿੱਥੋਂ ਉਹਨਾਂ ਨੂੰ ਮੋਬਾਈਲ ਆਇਆ ਜੇ ਉਸ ਲੇਡੀ ਨੂੰ ਜਿਹਨੇ ਥ੍ਰੈਟ ਦਿੱਤੀ ਉਹ ਮੋਬਾਈਲ ਟਰੇਸ ਕੀਤਾ ਪਿੱਛੇ ਜੇ ਸ਼ਿਵਸੈਨਾ ਨੇ ਪੰਜਾਬ 'ਚ ਕੀ ਕੀਤਾ ਸੀ ਆਪਦੇ ਤੇ ਆਪ ਹਮਲੇ ਕਰਾਏ ਹਮਲੇ ਕਰਾ ਕੇ ਸਿਕਿਉਰਟੀਆਂ ਲਈਆਂ ਅਸੀਂ ਹਮੇਸ਼ਾ ਹੀ ਜੋ ਬੰਦੇ ਮਾੜੇ ਬੰਦੇ ਨੇ ਪੰਜਾਬ ਦੇ ਅੰਦਰ ਜੋ ਉਹ ਬੋਲਦੇ ਨੇ ਉਹਨਾਂ ਦੇ ਕਹਿਣ ਤੇ ਸਾਡੀ ਜਿਹੜੀ ਪੰਜਾਬ ਸਰਕਾਰ ਇਸ ਇਹਨਾਂ ਨੂੰ ਸਿਕਿਉਰਟੀ ਦੇ ਰਹੀ ਹੈ ਉਹਨਾਂ ਦੇ ਕਹਿਣ ਤੇ ਪੰਜਾਬ ਚੱਲ ਰਿਹਾ ਹੁਣ ਪਿਛਲੇ ਜੇ ਪਿਛਲੇ ਸਾਲ ਬਠਿੰਡੇ 'ਚ ਖਾਲਿਸਤਾਨ ਦੇ ਲਫ਼ਜ਼ ਲਿਖਾਇਆ ਸ਼ਿਵਸੈਨਾ ਨੇ ਤੇ ਮੁੰਡੇ ਜਿਹੜੇ ਸੀ ਉਹ ਸਿਕਟੇ ਗਏ ਉਸ ਦੇ ਵਿੱਚ ਪਰ ਇਹਦੇ ਵਿੱਚ ਤਾਂ ਜ਼ਿੰਮੇਵਾਰੀ ਲਈ ਉਹਨਾਂ ਨੇ ਨਹੀਂ ਜ਼ਿੰਮੇਵਾਰੀ ਦੇ ਬਾਰੇ ਤੁਸੀਂ ਕਿਵੇਂ ਡਿਸਕਲੋਜ਼ ਕਰੋਗੇ ਕਿਵੇਂ ਇਹਨੂੰ ਕਲੀਅਰ ਕਰੋਗੇ ਅਕਾਊਂਟ ਤੋਂ ਆਪਣੇ ਨਹੀਂ ਬਿਲਕੁਲ ਐਹੋ ਜੀ ਗੱਲ ਨਹੀਂ ਜੇ ਜ਼ਿੰਮੇਵਾਰੀ ਲੈਣੀ ਹੁੰਦੀ ਤਾਂ ਫਿਰ ਆਪਾਂ ਅੱਜ ਮੈਨੂੰ ਵੀ ਅਗਲਾ ਦੱਸ ਦਿੰਦਾ ਵਕੀਲ ਤਾਂ ਮੈਂ ਆ ਫਿਰ ਮੈਨੂੰ ਕਹਿ ਦਿੰਦਾ ਬੰਦਾ ਉਹ ਕੀ ਭਾਈ ਮੈਂ ਜ਼ਿੰਮੇਵਾਰੀ ਚੁੱਕ ਲਈ ਐ ਮੈਂ ਕਨਫੈਸ਼ਨ ਕਰਦਾ ਦੂਸਰੀ ਗੱਲ ਇਹ ਜਿਹੜੀਆਂ ਜ਼ਿੰਮੇਵਾਰੀਆਂ ਨੇ ਜਿਹੜੀਆਂ ਕਨਫੈਸ਼ਨ ਐ ਇਹ ਅਦਾਲਤਾਂ 'ਚ ਨਹੀਂ ਮੰਨੀਆਂ ਜਾਂਦੀਆਂ ਅਛਾ ਕਸਾ ਅੱਜ ਇਸ ਕੀ ਜ਼ਿਆਦਾ ਤੱਕੀ ਬਿਲਕੁਲ ਬੀਪੋਸੇ ਰਿਮਾਂਡ ਦਾ ਮਸਲਾ ਮਾੜਾ ਹੋ ਰਿਹਾ ਤੁਹਾਡੀ ਕਲੀਨ ਦੇਖੋ ਜੇ ਰਿਮਾਂਡ ਹੋਰ ਮੰਗਦੀ ਆ 5 ਦਿਨ ਦਾ ਰਿਮਾਂਡ ਰਹਿ ਚੁੱਕਾ ਹੈ ਮੈਂ ਤਾਂ ਪਹਿਲੀ ਵਾਰ ਦੇਖਿਆ ਕਿ ਇੱਕ ਮਰਡਰ ਹੋਇਆ ਮਰਡਰ ਦੇ ਵਿੱਚ ਹਮੇਸ਼ਾ ਵੈਪਨ ਬਰਾਮਦ ਹੁੰਦਾ ਹੈ ਹੋਰ ਇਹ ਚ ਕੁਝ ਨਹੀਂ ਬਰਾਮਦ ਹੁੰਦਾ ਹੁੰਦਾ ਤਾਂ ਇਸ ਦੇ ਵਿੱਚ 5 ਤੇ ਜੇ 5 ਦਿਨ ਦਾ ਰਿਮਾਂਡ ਚ ਕੁਝ ਨਹੀਂ ਹੋਇਆ ਤੇ 6ਵੇਂ ਰਿਮਾਂਡ ਚ ਕੀ ਮਿਲਣਾ ਇਸ ਦੇ ਵਿੱਚ ਸੋ ਅਸੀਂ ਤਾਂ ਰਿਕਵੈਸਟ ਅਦਾਲਤ ਨੂੰ ਕਰਾਂਗੇ ਕੋਈ ਰਿਮਾਂਡ ਵਾਲੀ ਗੱਲ ਨਹੀਂ ਬਣਦੀ ਖੈਰ ਸਰ ਲੋਕਾਂ ਲੋਕਾਂ ਦਾ ਕਹਿਣਾ ਹੈ ਕਿ ਸੋਸ਼ਲ ਮੀਡੀਆ ਤੇ ਜਿਹੜੇ ਲੋਕ ਇਲਜ਼ਾਮ ਤੇ ਉਹ ਕਹਿੰਦੇ ਵੀ ਕਾਨੂੰਨ ਦਾ ਕੰਮ ਹੈ ਕਾਨੂੰਨ ਉਸ ਨੂੰ ਹੱਥ 'ਚ ਨਹੀਂ ਲੈਣਾ ਚਾਹੀਦਾ ਮੈਂ ਤਾਂ ਆਪ ਹੈਰਾਨ ਆ ਜੀ ਇਹ ਲੈ ਕਿਹਨੇ ਲੱਗ ਕਿਉਂ ਰਹੇ ਨੇ ਮੈਂ ਕਹਿ ਰਿਹਾ ਕਿ ਭਾਈ ਅਮਰਤਪਾਲ ਦਾ ਕਿਸੇ ਦਾ ਕੰਮ ਹੀ ਨਹੀਂ ਇਹ ਕੰਮ ਹੀ ਉਹਨਾਂ ਬੰਦਿਆਂ ਦਾ ਜਿਹੜੇ ਉਹਨੂੰ ਨਫ਼ਰਤ ਕਰਦੇ ਸੀ ਇਹ ਆਪਾਂ ਕਿਵੇਂ ਕਵਾਂਗੇ ਕਿ ਭਾਈ ਅਮਰਤਪਾਲ ਮੈਰੋ ਜਾ ਉਹਦੇ ਬੰਦਿਆਂ ਨੇ ਮਰਡਰ ਕੀਤਾ ਪਿਛਲੇ 3 ਮਹੀਨਿਆਂ ਤੋਂ ਅਮਰਤਪਾਲ ਭਾਈ ਇਸ ਕੰਚਨ ਕੁਮਾਰੀ ਨੂੰ ਸਮਝਾਉਂਦਾ ਆ ਰਹੇ ਸੀਗਾ ਨਹੀਂ ਸਮਝਾਉਣ ਦਾ ਮਤਲਬ ਮਰਡਰ ਥੋੜਾ ਹੁੰਦਾ ਜੀ ਸਮਝਾਉ ਤਾ ਨੂੰ ਸਾਰੀ ਦੁਨੀਆ ਹੀ ਰਹੀ ਸੀ ਜਦੋਂ ਥੱਲੇ ਉਹਦੀ ਵਰਡਿੰਗ ਪੜੋਗੇ ਹਰ ਬੰਦਾ ਕਹਿ ਰਿਹਾ ਵਿੱਚੋ ਕਿ ਬੀਬੀ ਸੰਘਕਰ ਬੀਬੀ ਸ਼ਰਮਕਰ ਇਹ ਗੱਲ ਪੰਜਾਬ ਹੈ ਤੁਸੀਂ ਪੰਜਾਬ ਦੇ ਵਿੱਚ ਰਹਿ ਕੇ ਇੱਕ ਫਰਾਡ ਕਰ ਰਹੇ ਹੋ ਨਾ ਆਪਾਂ ਆਪ ਦਾ ਬਦਲ ਕੇ ਸਰਕਾਰ ਦਾ ਪਹਿਲਾ ਫਰਜ ਬਣਦਾ ਸੀ ਕੀ ਉਹ ਲੇਡੀ ਨੇ ਇੱਕ ਫਰਾਡ ਨਹੀਂ ਕੀਤਾ ਪੰਜਾਬ ਦੇ ਵਿੱਚ ਆਪਦਾ ਨਾਮ ਚੇਂਜ ਕਰਕੇ ਆਪਦੀ ਆਇਡੈਂਟੀਫਿਕੇਸ਼ਨ ਲੁਕੋ ਕੇ ਉਹ ਕੀ ਕਰ ਰਹੀ ਸੀ ਪੰਜਾਬ ਦੇ ਵਿੱਚ ਕਈ ਇਹ ਵੀ ਹੋ ਸਕਦਾ ਕਿ ਦੂਜੀ ਕੰਟਰੀ ਨਾਲ ਮਿਲੀ ਹੋਵੇ ਇਹ ਵੀ ਹੋ ਸਕਦਾ ਕਿ ਇੰਡੀਅਨ ਸਟੇਟ ਦਾ ਉਹਨੇ ਨੁਕਸਾਨ ਕਰਨਾ ਹੋਵੇ ਇਹੋ ਜਿਹਾ ਆਪਾਂ ਸਾਈਡ ਤੇ ਆਪਾਂ ਨਹੀਂ ਜਾ ਰਹੇ ਜਿਹੜਾ ਬੰਦਾ ਦੇਖੋ ਜੇ ਮੈਂ ਆਪਦੀ ਪਛਾਣ ਲੁਕਾਉਂਗਾ ਤਾਂ ਇਟ ਮੀਨਸ ਮੈਂ ਕੋਈ ਗਲਤ ਕੰਮ ਇਸ ਕੰਟਰੀ ਜਾਂ ਇਸ ਸਟੇਟ ਲਈ ਕਰ ਰਿਹਾ ਪਰ ਮਹਿਰੋ ਸਾਹਿਬ ਨੇ ਕਿਹਾ ਸੀ ਵੀ ਪਾਰਕਿੰਗਾਂ ਹੋਰ ਵੀ ਬਹੁਤ ਆ ਇਕੱਲੇ ਬਿਝੁੰਡੇ ਦੀਆਂ ਨਹੀਂ ਇਹ ਗੱਲ ਤਾਂ ਕਲੀਅਰ ਹੁੰਦੀ ਨਹੀਂ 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 ਐਸਾ ਕੋਈ ਲੱਗ ਨਹੀਂ ਆਇਆ ਜੇ ਕੋਈ ਚਲਾਨ ਦੇ ਵਿੱਚ ਆਊਗਾ ਕੋਈ ਐਫਐਸਐਲ ਦੀ ਰਿਪੋਰਟ ਆਊਗੀ ਉਹਦੀ ਆਵਾਜ਼ ਨੂੰ ਕਲੀਅਰ ਕਰੋਗੇ ਦੇਖੋ ਪਿੱਛੇ ਜੇ ਇਹ ਗੱਲ ਵੀ ਉੱਠੀ ਹੋਈ ਸੀ ਆਵਾਜ਼ ਕੱਢਣੀ ਦੂਸਰੇ ਬੰਦੇ ਦੀ ਤਾਂ ਇਹ ਟੈਕਨੀਕਲ ਵੀ ਐਕਸਪਰਟ ਵੀ ਕਹਿ ਚੁੱਕੇ ਨੇ ਕੋਟਾ ਚਾਕੇ ਕਿ ਕੋਈ ਬੰਦਾ ਕਿਸੇ ਦੀ ਆਵਾਜ਼ ਕੱਢ ਸਕਦਾ ਇਹ ਗੱਲ ਇਹ ਗੱਲ ਕੋਈ ਕਹਿ ਰਿਹਾ ਫਿਰ ਉਹ ਅਮਰਿਤਪਾਲ ਨੂੰ ਮਹਿਰੋ ਦੀ ਵੀਡੀਓ ਨਹੀਂ ਦੇਖੋ ਮੇਰੇ ਦੇਖਣ ਦੇ ਵਿੱਚ ਇੱਕ ਫਾਲਸਲੀ ਇਮਪਲੀਕੇਟ ਕੀਤਾ ਗਿਆ ਉਹ ਆਂਦੀ ਵੀਡੀਓ ਨਹੀਂ ਹੋ ਸਕਦੀ ਕਾਰਨ ਕੀ ਹੈ ਕਿ ਜੇ ਉਹ ਵੀਡੀਓ ਜੱਤਕਰ ਵੀਡੀਓ ਨੂੰ ਕੋਈ ਐਫਐਸਐਲ ਨੂੰ ਕਲੀਅਰ ਨਹੀਂ ਕਰਦੀ ਆਪਾਂ ਨੂੰ ਐਡਮਿਸਿਬਲ ਨਹੀਂ ਸਕਦੀ ਸਰ ਜਿਹੜੇ ਜਿੰਨੇ ਕਾਤੋਂ ਗਨਮੈਨ ਦਿੱਤੇ ਆ ਪੁਲਿਸ ਲਾ ਦਿੱਤੀ ਹੈ ਕੀ ਸਰਕਾਰ ਨੂੰ ਜਾਂ ਪੁਲਿਸ ਨੂੰ ਕੀ ਚਾਹੀਦਾ ਉਹਨਾਂ ਨੂੰ ਬੁਲਾ ਕੇ ਸੁਝਾਇਆ ਜਾਵੇ ਤਾਂ ਕਿ ਉਹਨਾਂ ਗਨਮੈਨ ਸਰ ਸਮਝਾਉਣਾ ਕਿ ਇਹਨਾਂ ਦੇ ਅਕਾਊਂਟ ਇਹਨਾਂ ਦੇ ਅਕਾਊਂਟ ਬੰਦ ਕਰੋ ਇਹਨਾਂ 'ਤੇ ਐਕਸ਼ਨ ਲਾਓ ਪਬਲਿਕ ਨਿਊਸੈਂਸ ਹੈ ਲੋਕਾਂ ਦੇ ਬੱਚੇ ਖਰਾਬ ਹੋ ਰਹੇ ਨੇ ਕਰ ਮੈਨੂੰ ਇੱਕ ਰਿਪੋਰਟਰ ਨੇ ਇੱਕੋ ਲੇਡੀ ਜੀ ਨਾਲ ਦੀ ਵੀਡੀਓ ਭੇਜੀ ਐ ਓਪਨ ਹੈ ਬਿਲਕੁਲ ਯਾਰ ਉਹਨਾਂ ਨੂੰ ਅਸੀਂ ਪ੍ਰਮੋਟ ਕਰ ਰਹੇ ਆ ਖਾਰਾ ਸਾਹਿਬ ਇਹ ਵੀ ਇਲਜ਼ਾਮ ਲਾਇਆ ਜਾ ਰਿਹਾ ਵੀ ਸੰਨੀ ਲਿਆਉਣੀ ਵੀ ਸਿੱਖਾਂ ਦੀ ਕੁੜੀ ਐ ਓਬਵੀਅਸ ਨਹੀਂ ਸੰਨੀ ਇਹ ਤਾਂ ਇਹ ਇਲਜ਼ਾਮ ਤਾਂ ਲੱਗਣ ਪਾਈ ਅਮਰਤਪਾਲ ਤੇ ਜੇ ਉਹਨੇ ਮਰਡਰ ਕੀਤਾ ਤਾਂ ਇਹ ਆਪਾਂ ਇਸ ਤਰ੍ਹਾਂ ਤਾਂ ਲੱਖਾਂ ਲੋਕ ਨੇ ਉਹਦਾ ਮਰਡਰ ਕਿੰਨੇ ਕੀਤਾ ਗਲਤ ਅਸੀਂ ਵੀ ਹੈਰਾਨ ਆ ਕਿ ਉਹਦਾ ਮਰਡਰ ਕੀਤਾ ਕਿੰਨੇ